ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਅੱਜ ਆਪਣੇ ਚੈਨਲ ਨਾਲ ਜੁੜੇ ਨੇ, ਨਵੇਂ ਤੇ ਪੁਰਾਣੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਆਪਾਂ 50,000 ਸਬਸਕ੍ਰਾਈਬਰ ਪੂਰੇ ਹੋ ਗਏ ਸੀ, ਉਹਦੇ ਵਿੱਚ ਆਪਾਂ 3 ਦਿਨ ਲਈ ਆਫਰ ਲਈ ਸੀ, ਬਟ ਉਹਦੇ ਵਿੱਚੋਂ ਆਪਾਂ ਕੁੜੀਆਂ ਲਈ ਹਮੇਸ਼ਾ ਲਈ ਆਫਰ ਲਗਾਈ ਹੈ। ਜੋ ਵੀ ਕੁੜੀਆਂ ਦੀ ਐਡ ਪਵਾਏਗਾ, ਤੁਸੀਂ ਅੱਜ ਤੋਂ ਜੋ ਵੀ ਕੁੜੀ ਦੀ ਐਡ ਪਵਾਏਗਾ, ਲੜਕੀ ਦੀ, 100 ਰੁਪਈਆ ਜਿਹੜੀ ਫੀਸ ਹੈ ਉਹ ਘੱਟ ਦੇ ਸਕਦੇ ਹੋ, ਕਿਉਂਕਿ NRI ਤੋਂ ਆਪਾਂ ਅਲੱਗ ਲੈਂਦੇ ਹਾਂ ਫੀਸ ਔਰ ਲੋਕਲ ਤੋਂ ਆਪਾਂ ਅਲੱਗ ਲੈਂਦੇ ਹਾਂ। ਜੋ ਵੀ ਫੀਸ ਆਪਾਂ ਲਿਖ ਕੇ ਭੇਜਦੇ ਹਾਂ WhatsApp ਦੇ ਉੱਪਰ, ਉਹਦੇ ਉੱਪਰ 100 ਰੁਪਈਆ ਜਿਹੜਾ ਕੁੜੀਆਂ ਲਈ ਲੈਸ ਹੈ। ਇਹਦਾ ਇੱਕ ਐਗਜੈਂਪਲ ਜਿਹੜਾ ਦੇਖਣ ਨੂੰ ਮਿਲਿਆ ਉਹ ਇਹ ਰੇਸ਼ੀਓ ਹੈ ਜਿਹੜਾ ਸਾਹਮਣੇ ਆ ਤੁਹਾਡੇ, 12 ਰਿਸ਼ਤੇ ਕੁੜੀਆਂ ਦੇ ਅਤੇ 18 ਮੁੰਡਿਆਂ ਦੇ। ਪਹਿਲਾਂ ਕੀ ਹੁੰਦਾ ਸੀ, ਜੇ 50 ਰਿਸ਼ਤੇ ਪਾਉਂਦੇ ਸੀ, ਉਹਦੇ ਵਿੱਚੋਂ ਕੁੜੀਆਂ ਦੇ 7-8, ਮੁੰਡਿਆਂ ਦੇ ਲਗਭਗ ਮੰਨ ਕੇ ਚੱਲੋ 40 ਦੇ ਨੇੜੇ ਵਗ। ਕੁੜੀਆਂ ਦੀ ਐਡ ਜਿਨ੍ਹਾਂ ਨੇ ਪਵਾਉਣੀ ਹੈ, 100 ਰੁਪਈਆ ਫੀਸ ਘੱਟ ਦੇ ਕੇ ਐਡ ਪਵਾ ਸਕਦੇ ਹੋ। ਜਿਹੜੀ ਪਹਿਲਾਂ ਅਸੀਂ ਫੀਸ ਲੈਂਦੇ ਸੀ ਮੁੰਡਿਆਂ ਲਈ ਉਹੀ ਫੀਸ ਹੈ, ਕੁੜੀਆਂ ਲਈ ਆਮ ਫੀਸ ਜਿਹੜੀ ਚੱਲ ਰਹੀ ਹੈ ਉਹਦੇ ਤੋਂ ਤੁਸੀਂ 100 ਰੁਪਈਆ ਘੱਟ ਦੇ ਕੇ ਪਵਾ ਸਕਦੇ ਹੋ। ਜਿਨ੍ਹਾਂ ਨੇ ਐਡ ਪਵਾਉਣੀ ਹੈ ਆਪਣੇ ਲੜਕਾ ਲੜਕੀ ਦੀ, ਹੇਠਾਂ ਜੋ 9501725405 ਨੰਬਰ ਹੈ ਸਾਡਾ, ਇਹ 'ਤੇ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਸੋ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਅੱਜ ਦੇ ਜਿਹੜੇ ਰਿਸ਼ਤੇ ਸ਼ੁਰੂ ਕਰਦੇ ਹਾਂ। ਨਾਮ ਕੁਮਾਰ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ ਡਿਗਰੀ ਇਨ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣਾਂ ਇੱਕ ਮੈਰਿਡ ਨੇ ਅਤੇ ਭਰਾ ਕੋਈ ਨਹੀਂ। ਕੱਦ 5 ਫੁੱਟ 6 ਇੰਚ, ਕਾਸਟ ਪਰਜਾਪਤੀ ਹੈ, ਗੋਤ ਕੁਮਾਰ ਹੈ। 9/1991 ਦਾ ਡੇਟ ਆਫ ਬਰਥ ਹੈ, ਨਿਊਜ਼ੀਲੈਂਡ PR ਹੈ ਜੀ ਮੁੰਡਾ। ਕੁੜੀ ਵਧੀਆ ਪੜ੍ਹੀ ਲਿਖੀ ਸੁੰਦਰ ਹੋਵੇ, ਪੰਜਾਬ ਅਤੇ ਹਿਮਾਚਲ ਦੇ ਜਿਹੜੇ ਇਹਨਾਂ ਨੂੰ ਫੋਨ ਕਰਨ। ਅਤੇ ਇਹਨਾਂ ਦਾ ਜਿਹੜਾ ਨੰਬਰ ਹੈਗਾ ਉਹ ਵੀ ਬਾਹਰ ਲਈ ਹੈਗਾ ਨਿਊਜ਼ੀਲੈਂਡ ਦਾ, +64 20 40 18 0935। ਇਹਨਾਂ ਨਾਲ ਜੇ ਬਾਹਰਲੇ ਨੰਬਰਾਂ 'ਤੇ ਡਾਇਰੈਕਟ ਗੱਲ ਹੁੰਦੀ ਹੈ, ਡਾਇਰੈਕਟ ਗੱਲ ਕਰ ਲਿਆ ਕਰੋ, ਨਹੀਂ ਤਾਂ ਇਹਨਾਂ ਦੇ ਉੱਤੇ WhatsApp 'ਤੇ ਗੱਲਬਾਤ ਕਰ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ MTech mechanical engineering ਕੀਤੀ ਹੋਈ ਹੈਗੀ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 10 ਇੰਚ, ਕਾਸਟ ਸੈਣੀ ਸਿੱਖ, ਗੋਤ ਬਨਵੈਤ, 1990 ਦਾ ਡੇਟ ਆਫ ਬਰਥ ਆ, ਕੰਮ ਗੌਰਮੈਂਟ ਜੋਬ ਆ ਜੀ ਮੁੰਡੇ ਦੀ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਗਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਖਾਲਸਾ ਜੀ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BTech mechanical GNDEC Ludhiana ਤੋਂ ਕੀਤੀ ਹੋਈ ਹੈਗੀ। ਭੈਣ ਕੋਈ ਨਹੀਂ, ਭਰਾ ਇੱਕ, MBBS ਕਰ ਰਹੇ ਨੇ, MBBS ਕੀਤੀ ਹੋਈ ਹੈ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 2/12/96 ਦਾ ਡੇਟ ਆਫ ਬਰਥ ਹੈ ਜੀ। ਕੰਮ merchant navy in Anglo Eastern Shipping Corporation ਦੇ ਵਿੱਚ ਫੋਰਥ ਰੈਂਕ ਦੇ ਜਿਹੜੇ ਇੰਜੀਨੀਅਰ ਨੇ। ਅੰਮ੍ਰਿਤਧਾਰੀ ਜੱਟ ਸਿੱਖ ਕੁੜੀ ਹੋਵੇ ਅਤੇ ਜਿਹੜਾ ਪਰਿਵਾਰ ਗੁਰਸਿੱਖ ਹੈ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਮੋਗਾ ਤੋਂ ਬਿਲੋਂਗ ਕਰਦੀ ਹੈ ਕੁੜੀ।
ਪੜ੍ਹਾਈ ਗ੍ਰੈਜੂਏਸ਼ਨ BA ਕਾਮ ਕੀਤੀ ਹੋਈ ਹੈ। ਭੈਣ ਪੰਜ ਨੇ, ਤਿੰਨ ਮੈਰਿਡ ਨੇ, ਦੋ ਅਨਮੈਰਿਡ, ਭਰਾ ਇੱਕ ਅਨਮੈਰਿਡ ਆ। ਕੱਦ 5 ਫੁੱਟ 4 ਇੰਚ, ਕਾਸਟ ਮਜ਼੍ਹਬੀ ਸਿੱਖ, 6/1/2003 ਦਾ ਡੇਟ ਆਫ ਬਰਥ ਹੈ। ਕੰਮ ਆਈਲੈਟਸ ਦੇ ਵਿੱਚੋਂ 6.5 ਬੈਂਡ ਨੇ ਓਵਰਆਲ। ਕੈਨੇਡਾ ਜਾਣ ਲਈ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ, ਕੋਈ ਇਹਨਾਂ ਨੂੰ ਜਾਤੀ ਬੰਧਨ ਨਹੀਂ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਰਤਾਰਪੁਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜੀਆ, ਗੋਤ ਵਿਰਦੀ, 16/4/87 ਦਾ ਡੇਟ ਆਫ ਬਰਥ ਹੈ ਜੀ। ਕੰਮ ਵਧੀਆ ਜੋਬ ਹੈ, 30,000 ਰੁਪਏ ਜਿਹੜੀ ਸੈਲਰੀ ਹੈ ਇਹਨਾਂ ਦੀ। ਸਿੰਪਲ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਕਈ ਵਾਰ ਅੱਖਰ ਧੁੰਦਲੇ ਦਿਖਦੇ ਹੁੰਦੇ ਆ, ਤਾਂ ਆਪਣੀ ਜਿਹੜੀ ਦੇਖਣ ਦੀ ਵਿਜੀਬਿਲਟੀ ਹੈ, ਉਹਦੀ ਸਪੀਡ ਜਾਂ ਉਹਦੀ ਜਿਹੜੀ ਕੁਆਲਿਟੀ ਹੈ ਵਧਾ ਲਿਆ ਕਰੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ, GNM nursing ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ, 31/12/94 ਦਾ ਡੇਟ ਆਫ ਬਰਥ ਹੈ। ਕੰਮ ਫਰੀ ਹੈ ਜੀ। ਕੁੜੀ ਵਧੀਆ ਪਰਿਵਾਰ ਦਾ, ਅੰਮ੍ਰਿਤਧਾਰੀ ਮੁੰਡਾ ਹੋਵੇ ਕੁੜੀ ਵਾਸਤੇ। ਅਤੇ ਇਹਨਾਂ ਦੇ ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਦਿੱਤਾ ਹੋਇਆ 95 ਵਾਲਾ, ਡਾਇਰੈਕਟ ਗੱਲ ਕਰੋ। ਅਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ 9501725405। ਜਿਨ੍ਹਾਂ ਨੇ ਐਡ ਪਵਾਉਣੀ ਹੈ, WhatsApp 'ਤੇ ਸਿਰਫ ਸਾਨੂੰ ਹੈਲੋ ਲਿਖ ਕੇ ਭੇਜਣਾ, ਬਾਕੀ ਸਾਡਾ ਕੰਮ, ਅਸੀਂ ਆਪੇ ਤੁਹਾਨੂੰ ਸਾਰਾ ਕੁਛ ਪੁੱਛ ਲਾਂਗੇ। ਉਹਦੇ 'ਤੇ ਸਾਡਾ ਬਕਾਇਦਾ ਤੌਰ 'ਤੇ ਲਿਖਿਆ ਹੁੰਦਾ ਸਾਰਾ ਕੁਛ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਰਾਮਗੜੀਆ, 29/10/2000 ਦਾ ਡੇਟ ਆਫ ਬਰਥ ਹੈ ਜੀ। 5 ਕਿੱਲੇ ਜ਼ਮੀਨ ਹੈ, ਕੈਨੇਡਾ ਵਰਕ ਪਰਮਿਟ 'ਤੇ ਐਡਮਿਟਨ, ਅਤੇ ਕੁੜੀ ਕੈਨੇਡਾ PR ਹੋਵੇ ਅਤੇ ਅਪਰ ਕਾਸਟ ਦੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਜੀ। ਨਾਮ ਕੌਰ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ। ਅੱਜ ਕੁੜੀਆਂ ਦੇ ਬਹੁਤ ਰਿਸ਼ਤੇ ਨੇ। ਆਪਣਾ ਜਿਹੜਾ ਸਕੀਮ ਹੈ 100 ਰੁਪਏ ਲੈਸ ਵਾਲੀ, ਇਹਦੇ ਵਿੱਚ ਬਹੁਤ ਬੈਨੀਫਿਟ ਮਿਲਿਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਕਾਫੀ ਰਿਸ਼ਤੇ ਕੁੜੀਆਂ ਦੇ ਨੇ ਅਤੇ ਇੱਕ ਕੁੜੀ ਦਾ ਰਿਸ਼ਤਾ ਇੱਦਾਂ ਦਾ ਵੀ ਉਹਦਾ ਕੋਈ ਭੈਣ ਭਰਾ ਨਹੀਂ, ਇਕੱਲੇ ਜਿਹੜਾ ਕੁੜੀਆਂ ਕੁੜੀਆਂ ਨੇ। ਲਾਸਟ ਤੱਕ ਵੀਡੀਓ ਦੇਖੋ। ਨਾਮ ਕੌਰ, ਪਤਾ ਸੰਗਰੂਰ ਤੋਂ ਬਿਲੋਂਗ ਕਰਦੀ ਹੈ ਕੁੜੀ। ਪੜ੍ਹਾਈ BCA MCA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ, ਕੱਦ 5 ਫੁੱਟ 2 ਇੰਚ, ਕਾਸਟ ਸਰਸਵਤੀ ਬ੍ਰਾਹਮਣ ਨੇ, 11/5/99 ਦਾ ਡੇਟ ਆਫ ਬਰਥ ਹੈ। ਕੰਮ ਪ੍ਰਾਈਵੇਟ ਜੋਬ ਹੈ, ਬੈਂਗਲੌਰ ਕਰਦੇ ਨੇ ਜੋਬ। ਮੁੰਡਾ UK, Canada, Australia ਜਾਂ USA ਹੋਵੇ ਜਾਂ ਇੰਡੀਆ ਵਿੱਚ ਹੈ ਤਾਂ ਗੌਰਮੈਂਟ ਜੋਬ 'ਤੇ ਹੋਵੇ ਅਤੇ ਜਨਰਲ ਕਾਸਟ ਦੇ ਹੀ ਜਿਹੜੇ ਫੋਨ ਇਹਨਾਂ ਨੂੰ ਕਰਨ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਇਹ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਮਲੋਟ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BA, MA, BEd ਅਤੇ ਐਂਡ 2 ਸਾਲ ਦਾ ਡਿਪਲੋਮਾ ਇਨ ਕੈਨੇਡਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ PR ਹੈ ਜੀ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਪੁਆਰ, 8/1991 ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਕੁੜੀ। ਮੁੰਡਾ ਕੈਨੇਡਾ PR, ਨਸ਼ੇ ਤੋਂ ਰਹਿਤ ਅਤੇ ਸੋਹਣਾ, ਸ਼ਾਕਾਹਾਰੀ, 7 ਤੋਂ 8 ਕਿੱਲੇ ਜਿਹੜੀ ਜ਼ਮੀਨ ਹੋਵੇ। ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਲਿਖਿਆ ਹੋਇਆ ਜੀ। ਚੰਗੀ ਤਰ੍ਹਾਂ ਇਹਨਾਂ ਨਾਲ ਜਿਹੜੇ ਉੱਪਰ ਨੋਟ ਕਰਕੇ ਰਿਸ਼ਤਾ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ 'ਚ ਸਾਡਾ ਨੰਬਰ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਫਰੀਦਕੋਟ ਜੈਤੋ ਤੋਂ ਬਿਲੋਂਗ ਕਰਦੇ, ਪੜ੍ਹਾਈ MBA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, 31/8/90 ਦਾ ਡੇਟ ਆਫ ਬਰਥ ਹੈ। ਕੰਮ 5 ਕਿੱਲੇ ਜ਼ਮੀਨ ਹੈ ਜੀ, ਸ਼ਹਿਰੀ ਅਤੇ ਸ਼ਹਿਰੀ ਪਲਾਟ ਹੈ, ਖੁਦ ਦਾ ਬਿਜ਼ਨਸ ਹੈ ਹਾਂਗਕਾਂਗ ਕੈਨੇਡਾ ਦੇ ਵਿੱਚ ਅਤੇ ਪੜ੍ਹੀ ਲਿਖੀ ਸੁੰਦਰ ਕੁੜੀ ਹੋਵੇ, ਮੈਡੀਕਲ ਲਾਈਨ ਨੂੰ ਪਹਿਲ ਹੈ ਜੀ। ਮੁੰਡਾ ਡਿਵੋਰਸਡ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਬਾਹਰਲੇ ਦੋ ਨੰਬਰ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ, ਪੜ੍ਹਾਈ BA ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਆਸਟ੍ਰੇਲੀਆ। ਭਰਾ ਕੋ ਦੋ ਨੇ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 1/7/88 ਦਾ ਡੇਟ ਆਫ ਬਰਥ ਹੈ। ਕੰਮ 5 ਕਿੱਲੇ ਜ਼ਮੀਨ ਹੈ ਜੀ। ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ ਜਾਂ ਬਾਹਰ ਹੋਵੇ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ PR ਆ। ਕੱਦ 5 ਫੁੱਟ 1 ਇੰਚ, ਕਾਸਟ ਅਰੋੜਾ ਸਿੱਖ ਆ, 31/7/95 ਦਾ ਡੇਟ ਆਫ ਬਰਥ ਹੈ। DMCH working as staff nurse ਨੇ ਅਤੇ ਮੁੰਡਾ PR ਇਨ ਕੈਨੇਡਾ ਜਾਂ USA ਜਾਂ ਕੈਨੇਡਾ, ਆਸਟ੍ਰੇਲੀਆ ਜਾਂ UK ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ITI ਇਨ ਡੀਜ਼ਲ ਮਕੈਨਿਕ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ ਆਸਟ੍ਰੇਲੀਆ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, 16/6/2001 ਦਾ ਡੇਟ ਆਫ ਬਰਥ ਹੈ। ਕੈਨੇਡਾ ਬਰੈਂਪਟਨ ਹੈ ਜੀ। 10 ਸਾਲ ਦਾ ਵਿਜ਼ਟਰ ਵੀਜ਼ਾ ਹੈ ਅਤੇ ਇੱਕ ਹਾਊਸ ਹੈ ਇਹਨਾਂ ਦਾ। ਅਤੇ ਕੁੜੀ ਕੈਨੇਡਾ ਹੋਵੇ, ਸਿੰਪਲ ਵਿਆਹ ਕਰਨਾ, ਐਜੂਕੇਟਡ ਹੋਵੇ ਅਤੇ ਨਰਸਿੰਗ ਦਾ ਜਿਹੜੀ ਐਜੂਕੇਸ਼ਨ ਇਹਨਾਂ ਦੀ ਕੀਤੀ ਹੋਵੇ ਅਤੇ ਜਾਂ ਵਧੀਆ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੁੜੀ ਦਾ ਰਿਸ਼ਤਾ ਹੈ। ਨਾਮ ਕੌਰ, ਪਤਾ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BSc, MSc, BEd ਕੀਤੀ ਹੋਈ ਹੈ। ਭੈਣ ਮੈਰਿਡ ਹੈ, ਭਰਾ ਨਾਓ ਸਟੱਡੀ ਕਰ ਰਿਹਾ। ਕੱਦ 5 ਫੁੱਟ 3 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਸੀ ਮਾਰ, 13/8/99 ਦਾ ਡੇਟ ਆਫ ਬਰਥ ਹੈ। ਕੰਮ ਗੌਰਮੈਂਟ ਜੋਬ 'ਤੇ ਹੈ ਜੀ। ਕੁੜੀ ਸਾਇੰਸ ਟੀਚਰ ਹੈ, ਮੁੰਡਾ ਗੌਰਮੈਂਟ ਜੋਬ 'ਤੇ ਹੋਵੇ, ਵਧੀਆ ਪਰਿਵਾਰ, ਲੁਧਿਆਣਾ ਦੇ ਨੇੜੇ ਦੇ, ਲੁਧਿਆਣਾ ਜਾਂ ਨੇੜੇ ਦੇ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਕੰਪਿਊਟਰ ਕੋਰਸ ਨਾਲ ਕੀਤਾ ਹੋਇਆ ਪਲੱਸ 2 ਦੇ। ਭੈਣ ਜਿਹੜੀ ਇੱਕ ਮੈਰਿਡ ਆ, ਭਰਾ ਕੋਈ ਨਹੀਂ। ਕੱਦ 5 ਫੁੱਟ 8 ਇੰਚ, ਕਾਸਟ ਮਹਿਰੇ ਸਿੱਖ, 28/7/94 ਦਾ ਡੇਟ ਆਫ ਬਰਥ ਆ। ਕੰਮ ਆਫਿਸ ਵਰਕ ਇਨ ਬਟਾਲਾ ਜਿਹੜਾ ਕਰਦੇ ਨੇ। ਪੜ੍ਹੀ ਲਿਖੀ ਸੁੰਦਰ ਕੁੜੀ ਨੋਰਮਲ ਪਰਿਵਾਰ ਦੀ ਚਾਹੀਦੀ ਹੈ ਇਹਨਾਂ ਨੂੰ ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਿਹੜਾ ਜ਼ਿਲ੍ਹਾ ਰੋਪੜ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BA business diploma ਅਤੇ ਵੀ ਨਿਊਜ਼ੀਲੈਂਡ ਕੀਤਾ ਹੋਇਆ ਇਹਨਾਂ ਨੇ। ਅੱਛਾ, BA ਕੀਤੀ ਹੋਈ ਹੈ ਅਤੇ ਬਿਜ਼ਨਸ ਦਾ ਡਿਪਲੋਮਾ ਜਿਹੜਾ ਨਿਊਜ਼ੀਲੈਂਡ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਮੈਰਿਡ ਹੈ, ਕੱਦ 6 ਫੁੱਟ ਆ, ਕਾਸਟ ਜੱਟ ਸਿੱਖ, ਗੋਤ ਭੁੱਲਰ, 5/3/95 ਦਾ ਡੇਟ ਆਫ ਬਰਥ ਆ, 7 ਕਿੱਲੇ ਜ਼ਮੀਨ ਹੈ ਜੀ, ਨਿਊਜ਼ੀਲੈਂਡ PR ਆ ਮੁੰਡਾ, ਸ਼ੋਪ ਮੈਨੇਜਰ ਹੈ ਉੱਥੇ। ਅਤੇ ਸੋਹਣੀ ਹੋਵੇ ਕੁੜੀ, 5 ਫੁੱਟ 5 ਇੰਚ ਤੋਂ 7 ਇੰਚ ਜਿਹੜਾ ਕੱਦ ਹੋਵੇ, ਐਜੂਕੇਟਡ ਹੋਵੇ, ਸਮਾਰਟ ਹੋਵੇ, ਰੋਪੜ ਜ਼ਿਲ੍ਹੇ ਦੇ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਦੋ ਪਰਿਵਾਰ ਦੇ ਨੰਬਰ ਹੈ, ਇੱਕ ਬਾਹਰਲਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਜਿਹੜੇ ਬਾਹਰਲੇ ਨੰਬਰ ਹੁੰਦੇ ਆ ਉਹਨਾਂ 'ਤੇ WhatsApp ਕਰ ਲਿਆ ਕਰੋ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BTech India ਤੋਂ ਕੀਤੀ ਹੋਈ ਹੈ, post graduation diploma Canada Toronto ਤੋਂ ਕੀਤਾ ਹੈ। ਅਤੇ ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 4/1995 ਦਾ ਡੇਟ ਆਫ ਬਰਥ ਆ, ਕੰਮ ਕੈਨੇਡਾ PR ਆ ਮੁੰਡਾ। ਕੁੜੀ ਰਜਿਸਟਰਡ ਜਿਹੜੀ ਨਰਸ ਹੋਵੇ, RN ਅਤੇ ਜਾਂ ਫਿਰ ਕੈਨੇਡਾ PR ਹੋਵੇ। ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਆ ਅਤੇ ਇਹਨਾਂ ਨੂੰ ਸਿਰਫ WhatsApp ਕਰ ਸਕਦੇ ਹੋ, ਦੋਨਾਂ ਨੰਬਰਾਂ ਦੇ ਉੱਤੇ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ। ਇੱਕ ਇੰਡੀਅਨ ਨੰਬਰ ਹੈ, ਇੱਕ ਬਾਹਰਲਾ ਨੰਬਰ ਹੈ। ਇੰਡੀਅਨ ਨੰਬਰ ਵੀ ਲੱਗਣਾ ਨਹੀਂ, ਸ਼ਾਇਦ ਬਾਹਰ ਹੀ ਹੋਊਗਾ ਇਹਨਾਂ ਕੋਲੇ, ਅਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ, ਪੜ੍ਹਾਈ MA ਕੀਤੀ ਹੋਈ ਹੈ ਮਿਊਜ਼ਿਕ ਦੀ ਅਤੇ BEd। ਭੈਣ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਖੱਤਰੀ ਸਿੱਖ, ਗੋਤ ਚਾਵਲਾ, 25/9/84 ਦਾ ਡੇਟ ਆਫ ਬਰਥ ਹੈ। ਕੰਮ ਗੌਰਮੈਂਟ ਪੱਕੀ ਜੋਬ ਆ ਜੀ, 80,000 ਰੁਪਈਆ ਜਿਹੜੀ ਇਹਨਾਂ ਦੀ ਇਨਕਮ ਆ, ਗੌਰਮੈਂਟ ਜੋਬ 'ਤੇ ਹੋਵੇ ਕੁੜੀ ਅਤੇ ਜਾਂ ਪ੍ਰਾਈਵੇਟ ਜੋਬ 'ਤੇ ਹੋਵੇ, ਵਧੀਆ ਜੋਬ 'ਤੇ, ਅਤੇ ਖੱਤਰੀ ਸਿੱਖ ਹੋਵੇ, ਰਾਮਗੜ੍ਹੀਆ ਅਤੇ ਰਾਜਪੂਤ ਅਤੇ ਪ੍ਰਜਾਪਤ, ਇਹ ਕਾਸਟ ਦੇ ਇਹਨਾਂ ਨੂੰ ਰਿਸ਼ਤੇ ਚਾਹੀਦੇ ਨੇ। ਅਤੇ ਕੱਦ ਲਗਭਗ ਘੱਟੋ ਘੱਟ 5 ਫੁੱਟ 3 ਇੰਚ ਹੋਵੇ ਅਤੇ ਲਾਲ ਪੱਟੀ 'ਚ ਦੋ ਪਰਿਵਾਰ ਦੇ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਜੀ, ਖੱਤਰੀ ਕੁੜੀ ਹੈ, ਖੱਤਰੀ ਲੜਕੀ ਅਤੇ ਪਤਾ ਮੰਡੀ ਗੋਬਿੰਦਗੜ੍ਹ ਤੋਂ ਬਿਲੋਂਗ ਕਰਦੇ, ਪੜ੍ਹਾਈ BCom, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਖੱਤਰੀ, 11/5/94, ਮੰਗਲੀਕ ਆ ਜੀ ਕੁੜੀ, ਕੰਮ ਪ੍ਰਾਈਵੇਟ ਕੰਪਨੀ ਦੇ ਵਿੱਚ ਜੋਬ ਕਰਦੇ ਨੇ। ਮੁੰਡਾ ਹਿੰਦੂ ਖੱਤਰੀ, ਅਰੋੜਾ ਖੱਤਰੀ, 60 ਤੋਂ 70 ਕਿਲੋਮੀਟਰ ਦੇ ਨੇੜੇ ਦੇ ਹੀ ਇਹਨਾਂ ਨੂੰ ਫੋਨ ਕਰਨ, ਮੰਗਲੀਕ ਹੋਵੇ ਜਾਂ ਨੋਨ ਮੰਗਲੀਕ ਹੋਵੇ। ਅਤੇ ਫੋਨ ਕਰਨ ਦਾ ਟਾਈਮ ਇਹਨਾਂ ਨੂੰ 11 ਵਜੇ ਤੋਂ ਲੈ ਕੇ ਸਵੇਰੇ ਸ਼ਾਮ ਦੇ 7 ਵਜੇ ਤੱਕ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਜਿਹੜੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ ਸਿਟੀ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BCom BEd in India ਤੋਂ ਕੀਤੀ ਹੋਈ ਹੈ, ਨਾਓ ਸਟੱਡੀ ਇਨ ਕੈਨੇਡਾ ਦੇ ਵਿੱਚ ਜਿਹੜੀ ਪੜ੍ਹਾਈ ਕਰ ਰਹੇ ਨੇ। ਅੱਜ ਮੈਂ ਕਿਹਾ ਸੀ ਵੀ ਕੁੜੀਆਂ ਦੇ ਬਹੁਤ ਰਿਸ਼ਤੇ ਹੋਣਗੇ। ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆਪਾਂ 100 ਰੁਪਈਆ ਲੈਸ ਕੀਤਾ ਕੁੜੀਆਂ ਦੇ ਰਿਸ਼ਤਿਆਂ ਵਾਸਤੇ, ਰੱਬ ਸੁੱਖ ਰੱਖੇ, ਲਗਭਗ ਹੀ ਕੁੜੀਆਂ ਦੇ ਰਿਸ਼ਤੇ ਆਪਾਂ 50-50% ਲਿਆਉਣੇ ਆ। ਅਤੇ ਇਹ ਚੀਜ਼ ਨੂੰ ਨੋਟਿਸ ਰੱਖਿਓ ਅਤੇ ਸ਼ੇਅਰ ਕਰਿਓ ਆਪਣੇ ਰਿਸ਼ਤੇਦਾਰਾਂ ਤੱਕ। ਭੈਣਾਂ ਦੋ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 3 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਗੁੱਡੂ, 1995 ਦਾ ਡੇਟ ਆਫ ਬਰਥ ਹੈ, ਕੰਮ ਕੈਨੇਡਾ ਸਟੱਡੀ 'ਤੇ ਹੈ ਜੀ ਕੁੜੀ, ਫਾਦਰ ਸਾਹਿਬ ਗੌਰਮੈਂਟ ਜੋਬ 'ਤੇ ਨੇ। ਮੁੰਡਾ ਕੈਨੇਡਾ PR ਹੋਵੇ ਜਾਂ USA PR ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ MBA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਤੇਜੇ, 27/6/98 ਦਾ ਡੇਟ ਆਫ ਬਰਥ, 9 ਕਿੱਲੇ ਜ਼ਮੀਨ ਹੈ ਜੀ। ਕੁੜੀ ਨੇ BA ਤੇ MA, BA ਜਾਂ MA ਕਰੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਬਾਰੇ। ਨਾਮ ਸਿੰਘ, ਪਤਾ ਜਗਰਾਉਂ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ, IT and operator, ਅੱਛਾ ਥੀਏਟਰ ਦੇ ਆਪਰੇਟਰ ਨੇ ਜੀ, ਕੋਰਸ ਦਾ ਆਪਰੇਟਰ ਥੀਏਟਰ ਕੋਰਸ ਕੀਤਾ ਹੋਇਆ ਜੀ ਇਹਨਾਂ ਨੇ 1 ਸਾਲ ਦਾ। ਅਤੇ ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਆਸਟ੍ਰੇਲੀਆ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, 16/9/96 ਦਾ ਡੇਟ ਆਫ ਬਰਥ ਹੈ। 6 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, 3-3 ਕਿੱਲੇ ਆਉਂਦੀ ਹੈ ਦੋਨੇ ਭਰਾਵਾਂ ਨੂੰ। ਵੇਰਕਾ ਡੈਰੀ ਦੇ ਵਿੱਚ ਸੈਕਟਰੀ ਨੇ, 25,000 ਰੁਪਏ ਜਿਹੜੀ ਇਹਨਾਂ ਦੀ ਸੈਲਰੀ ਹੈ। ਘਰ ਦਾ ਕੰਮਕਾਜ ਕਰਨ ਵਾਲੀ ਘਰੇਲੂ ਕੁੜੀ ਅਤੇ ਘੱਟੋ ਘੱਟ +2 ਕਰੀ ਹੋਵੇ। ਜੇਕਰ ਕੁੜੀ ਨੇ ਜੋਬ ਕਰਨੀ ਹੈ ਵਿਆਹ ਤੋਂ ਬਾਅਦ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਲਾਲ ਪੱਟੀ ਦੇ ਵਿੱਚ 2 ਨੰਬਰ ਨੇ ਪਰਿਵਾਰ ਦੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ, ਪੜ੍ਹਾਈ ਡਿਪਲੋਮਾ ITI ਕੀਤੀ ਹੋਈ ਹੈ। ਭੈਣ ਇੱਕ, ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ ਆ, ਗੋਤ ਸਿੱਧੂ ਆ, 29/8/91 ਦਾ ਡੇਟ ਆਫ ਬਰਥ ਆ। ਕੰਮ ਜਿਹੜਾ ਬਿਲਡਿੰਗ ਲਾਈਨ ਦਾ ਇਹਨਾਂ ਦਾ ਅਤੇ 3.5 ਕਿੱਲੇ ਜ਼ਮੀਨ ਹੈ। ਕੁੜੀ ਐਜੂਕੇਟਡ ਅਤੇ ਸਮਾਰਟ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਜਿਹੜਾ ਨੰਬਰ ਦਿੱਤਾ ਹੋਇਆ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ, ਆਫਟਰ ਸਟੱਡੀ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ ਅਤੇ ਜਿਹੜੀ ਸਟੱਡੀ ਕਰ ਰਹੇ ਨੇ ਆਸਟ੍ਰੇਲੀਆ, +2 ਇੰਡੀਆ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 2000 ਦਾ ਜਿਹੜਾ ਡੇਟ ਆਫ ਬਰਥ ਹੈ। ਕੰਮ 4 ਕਿੱਲੇ ਜ਼ਮੀਨ ਆ ਜੀ, ਆਸਟ੍ਰੇਲੀਆ PR ਹੈ। ਇੰਡੀਆ ਜਿਹੜਾ ਕਮਿਸ਼ਨ ਏਜੰਟ ਜਿਹੜਾ ਮੰਡੀ ਦੇ ਵਿੱਚ ਹੁੰਦਾ ਆਪਣਾ ਦਾਣਾ ਮੰਡੀ ਦੇ ਵਿੱਚ ਇਹਨਾਂ ਦਾ ਬਿਜ਼ਨਸ ਹੈ ਇਹ ਇੰਡੀਆ ਦੇ ਵਿੱਚ, ਅਤੇ ਮੁੰਡਾ ਆਸਟ੍ਰੇਲੀਆ PR ਹੈ, 4 ਕਿੱਲੇ ਜ਼ਮੀਨ ਹੈ। ਕੁੜੀ ਸੋਹਣੀ ਹੋਵੇ, 5 ਫੁੱਟ 6 ਇੰਚ ਤੋਂ 7 ਇੰਚ ਜਿਹੜਾ ਲਗਭਗ ਕੱਦ ਹੋਵੇ ਅਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੇ ਮੰਨਣ ਵਾਲੀ ਹੋਵੇ। ਗੁਰਸਿੱਖ ਪਰਿਵਾਰ ਹੈ ਜੀ ਅਤੇ ਸਿਰਫ WhatsApp number ਹੈ ਇਹਨਾਂ ਦਾ ਲਾਲ ਪੱਟੀ ਦੇ ਵਿੱਚ, ਡਾਇਰੈਕਟ ਤੁਸੀਂ ਇਹਨਾਂ ਨਾਲ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ ਰਿਸ਼ਤੇ ਬਾਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਸਰਹਿੰਦ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਮੈਡੀਕਲ ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਕੈਲੇ ਅਤੇ 2001 ਦਾ ਡੇਟ ਆਫ ਬਰਥ, ਕੰਮ ਆਈਲੈਟਸ, ਓਵਰਆਲ 6 ਬੈਂਡ ਨੇ। ਮੁੰਡਾ ਮੰਗਲੀਕ ਹੋਵੇ, ਬਾਹਰ ਜਾਣ ਲਈ ਖਰਚਾ ਕਰਨ ਵਾਲਾ ਹੋਵੇ ਜਾਂ ਕੈਨੇਡਾ ਜਾਂ USA ਹੋਵੇ। ਲਾਲ ਪੱਟੀ 'ਚ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਸਾਇੰਸ ਕਮਰਸ ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਕੈਨੇਡਾ, ਕੱਦ 5 ਫੁੱਟ 2 ਇੰਚ, ਕਾਸਟ ਖੱਤਰੀ ਅਰੋੜਾ ਸਿੱਖ, 21/1 92 ਦਾ ਡੇਟ ਆਫ ਬਰਥ ਹੈ, ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਕੁੜੀ। ਮੁੰਡਾ ਕੈਨੇਡਾ PR ਹੋਵੇ। ਜਲੰਧਰ, ਲੁਧਿਆਣਾ ਅਤੇ ਕਪੂਰਥਲਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, 4/12/80 ਦਾ ਡੇਟ ਆਫ ਬਰਥ ਹੈ। ਕੰਮ ਜਰਮਨੀ, ਪਾਸਪੋਰਟ ਹੋਲਡਰ ਹੈ ਕੁੜੀ ਅਤੇ ਇਹਨਾਂ ਦਾ ਜਿਹੜਾ ਬੇਟਾ ਉਹ ਵੀ ਪਾਸਪੋਰਟ ਜਰਮਨੀ ਦਾ ਹੋਲਡਰ ਨੇ। ਵਿਧਵਾ ਜੀ, ਇਹਨਾਂ ਦੇ ਜਿਹੜੇ ਪਤੀ ਦੀ ਡੈਥ ਹੋ ਗਈ ਸੀ, 10 ਸਾਲ ਦਾ ਬੇਟਾ ਜੀ। ਮੁੰਡਾ ਜਰਮਨੀ ਵਿੱਚ ਹੋਵੇ, 5 ਫੁੱਟ 11 ਇੰਚ ਤੋਂ 6 ਫੁੱਟ ਲਗਭਗ ਜਿਹੜੀ ਹਾਈਟ ਹੋਵੇ ਮੁੰਡੇ ਦੀ, ਨਸ਼ਾ ਰਹਿਤ ਹੋਵੇ, ਜੱਟ ਸਿੱਖ ਕਾਸਟ ਦੇ ਵਿੱਚੋਂ ਬਿਲੋਂਗ ਕਰਦਾ ਹੋਵੇ। ਬੱਚੇ ਨੂੰ ਅਸੈਪਟ ਕਰਨ ਵਾਲੇ ਹੀ ਫੋਨ ਕਰਨ। 10 ਸਾਲ ਦਾ ਬੇਟਾ ਜੀ ਇਹਨਾਂ ਦਾ, ਵਿਧਵਾ ਨੇ ਇਹ, 80 ਦਾ ਡੇਟ ਆਫ ਬਰਥ ਹੈ ਅਤੇ ਬੱਚੇ ਨੂੰ ਅਸੈਪਟ ਕਰਨ ਵਾਲੇ ਇਹਨਾਂ ਨੂੰ ਫੋਨ ਕਰ ਸਕਦੇ ਨੇ। ਅਤੇ ਇਹਨਾਂ ਦਾ ਜਿਹੜਾ ਮੋਬਾਇਲ ਨੰਬਰ ਆ ਉਹ ਵੀ ਜਰਮਨੀ ਦਾ ਹੀ ਆ ਬਾਹਰਲਾ, +49 15 21 699 28। WhatsApp 'ਤੇ ਗੱਲਬਾਤ ਕਰ ਸਕਦੇ ਹੋ ਜਾਂ ਡਾਇਰੈਕਟ ਫੋਨ ਲੱਗਦਾ ਡਾਇਰੈਕਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰੋਪੜ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc agriculture ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਮਾਵੀ, 10/9/96 ਦਾ ਡੇਟ ਆਫ ਬਰਥ ਹੈ। 10 ਕਿੱਲੇ ਜ਼ਮੀਨ ਹੈ ਜੀ, ਖੇਤੀਬਾੜੀ ਦਾ ਜਿਹੜਾ ਕੰਮ ਆ। ਕੁੜੀ ਦਾ ਕੱਦ ਲੰਮਾ ਹੋਵੇ ਕਿਉਂਕਿ ਮੁੰਡੇ ਦਾ ਕੱਦ 6 ਫੁੱਟ 2 ਇੰਚ ਹੈ ਅਤੇ ਘਰੇਲੂ ਅਤੇ ਪੁਆਧੀ ਹੋਵੇ। ਅਤੇ ਵੈਸੇ ਮੈਨੂੰ ਪਰਸਨਲੀ ਪੁੱਛਣਾ ਨਹੀਂ ਚਾਹੁੰਦਾ, ਇਹ ਪੁਆਧੀ ਹੋਵੇ ਦਾ ਨਹੀਂ ਮੈਨੂੰ ਪਤਾ ਲੱਗਿਆ, ਇਹ ਜਿਹਨੂੰ ਪਤਾ ਹੋਵੇ ਕਮੈਂਟ ਜ਼ਰੂਰ ਕਰਿਓ। ਅਤੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc agriculture ਦੀ ਕੀਤੀ ਹੋਈ ਹੈ, MSc ਕੀਤੀ ਹੋਈ ਹੈ। ਭੈਣਾਂ ਦੋ ਨੇ ਮੈਰਿਡ, ਇੱਕ USA ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 12/11/94 ਦਾ ਡੇਟ ਆਫ ਬਰਥ ਹੈ। ਕੰਮ ਆਸਟ੍ਰੇਲੀਆ ਮੈਲਬੋਰਨ ਅਤੇ ਪ੍ਰੋਡਕਟ ਕੰਟਰੋਲ ਆਪਰੇਟਰ ਨੇ। 3 ਕਿੱਲੇ ਜ਼ਮੀਨ ਆ, ਜੱਟ ਸਿੱਖ, ਸਾਊ ਅਤੇ ਸੰਸਕਾਰੀ ਕੁੜੀ ਜਿਹੜੀ ਇਹਨਾਂ ਨੂੰ ਚਾਹੀਦੀ ਹੈ। ਗ੍ਰੈਜੂਏਟਡ ਕੀਤੀ ਹੋਵੇ, 5 ਫੁੱਟ 4 ਤੋਂ ਜਿਹੜਾ 7 ਇੰਚ ਕੱਦ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਗਵਾੜਾ ਸ਼ਹਿਰ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਂ, ਭਰਾ ਕੋਈ ਨਹੀਂ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬਿਰਕ ਦਿਓਲ ਹੈ ਜੀ। 1/8/95 ਦਾ ਡੇਟ ਆਫ ਬਰਥ ਹੈ। ਕੰਮ 5 ਕਿੱਲੇ ਜ਼ਮੀਨ ਆ, ਨਸ਼ੇ ਤੋਂ ਰਹਿਤ ਅਤੇ ਇਲੈਕਟ੍ਰੋਨਿਕ ਦਾ ਆਪਣਾ ਸ਼ੋਅਰੂਮ ਆ ਜੀ। AC cooler, LED, fridge ਵਗੈਰਾ ਜਿਹੜਾ ਆਪਣਾ ਇਹਨਾਂ ਦਾ ਆਪਣਾ ਖੁਦ ਦਾ ਸ਼ੋਅਰੂਮ ਆ ਵਧੀਆ। ਅਤੇ 5 ਕਿੱਲੇ ਜ਼ਮੀਨ ਆ ਅਤੇ ਮੁੰਡਾ ਨਸ਼ੇ ਤੋਂ ਰਹਿਤ ਆ। ਕੁੜੀ ਕਿਸੇ ਵੀ ਕੰਟਰੀ ਵਿੱਚ ਹੋਵੇ, Australia, New Zealand, Canada, USA, ਪੱਕਾ ਵਿਆਹ ਕਰਨਾ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BCA ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ 7 ਇੰਚ, ਕਾਸਟ ਰਾਮ ਗੜੀਆ, ਗੋਤ ਗੈਦੂ ਮਠਾੜੂ, 9/2/95 ਦਾ ਡੇਟ ਆਫ ਬਰਥ ਹੈ। ਬੈਂਕ ਦੇ ਵਿੱਚ ਸਬ ਮੈਨੇਜਰ ਨੇ। ਕੁੜੀ ਸੋਹਣੀ ਅਤੇ ਜਵਾਨ ਅਤੇ ਨੌਕਰੀ 'ਤੇ ਹੋਵੇ, ਕੁੜੀ ਰਾਮਗੜੀਆਂ ਦੀ ਹੋਵੇ, ਸਾਦਾ ਵਿਆਹ ਕਰਨਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ, ਪੜ੍ਹਾਈ BSc hotel management ਦੀ ਅਤੇ 1 ਸਾਲ ਦਾ ਡਿਪਲੋਮਾ ਇਹਨਾਂ ਨਿਊਜ਼ੀਲੈਂਡ ਕੀਤਾ ਹੋਇਆ। ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, 8/7/95 ਦਾ ਡੇਟ ਆਫ ਬਰਥ ਆ ਜੀ। ਕੰਮ ਨਿਊਜ਼ੀਲੈਂਡ PR ਆ ਮੁੰਡਾ। ਕੁੜੀ ਨੇ ਵਧੀਆ ਪੜ੍ਹਾਈ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਇਹਨਾਂ ਨਾਲ ਤੁਸੀਂ ਆਪਣੇ ਰਿਸ਼ਤੇ ਬਾਰੇ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਕੀਤੀ ਹੋਈ ਹੈ, ਡਿਪਲੋਮਾ ਹੋਟਲ ਮੈਨੇਜਮੈਂਟ ਦਾ ਅਤੇ ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ। ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਬੈਨੀਪਾਲ, 9/8/97 ਦਾ date of birth, New Zealand work permit 'ਤੇ ਹੈ ਜੀ ਮੁੰਡਾ, ਵਿਜ਼ਟਰ ਵੀਜ਼ਾ 10 ਸਾਲ ਦਾ ਕੈਨੇਡਾ ਦਾ ਅਤੇ ਪੰਜਾਬ ਦੇ ਵਿੱਚ ਪਲੋਟ ਨੇ ਇਨ ਸਿਟੀ, 50 ਲੱਖ ਰੁਪਈਆ ਇਹਨਾਂ ਅਕਾਊਂਟ ਦੇ ਵਿੱਚ ਆ ਫਾਦਰ ਸਾਹਿਬ ਦੇ ਅਤੇ 2 ਏਕੜ ਜਿਹੜੀ ਇਹਨਾਂ ਦੀ ਲੈਂਡ ਹੈ। ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ PR ਜਿਹੜਾ ਇਹਨਾਂ ਨੂੰ ਕੁੜੀ ਦੀ ਜ਼ਰੂਰਤ ਹੈ ਅਤੇ ਬਰਾਬਰ ਦੀ ਉਮਰ ਦੀ ਹੋਵੇ। ਅਤੇ ਜਿਹੜਾ ਇਹਨਾਂ ਨੂੰ ਫੋਨ ਲਗਾ ਸਕਦੇ ਹੋ, ਬਾਹਰਲਾ ਹੀ ਨੰਬਰ ਹੈ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਇੰਡੀਅਨ ਕਾਲ ਜਿਹੜੇ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਜਿਹੜਾ ਨੰਬਰ ਨੋਟ ਕਰ ਸਕਦੇ ਹੋ। ਅਤੇ ਅੱਜ ਦੇ ਇਹ ਲਗਭਗ ਆਪਾਂ ਗੱਲ ਕਰੀਏ 30 ਰਿਸ਼ਤੇ ਦਿਖਾਏ ਨੇ, ਵੀਡੀਓ ਛੱਡ ਕੇ ਨਾ ਜਾਇਓ। ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਵੀ ਜਿਹੜਾ ਆਪਾਂ 100 ਰੁਪਈਆ ਕੁੜੀਆਂ ਦੀ ਫੀਸ ਦੇ ਵਿੱਚ ਲੈਸ ਕੀਤਾ, ਤੁਹਾਨੂੰ ਇਹ ਕਿਵੇਂ ਲੱਗਿਆ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹ ਮੁੰਡੇ ਵਾਲੇ ਜਿਹੜੇ ਵੀ ਐਡ ਪਾਉਣਗੇ ਉਹਨਾਂ ਨੂੰ ਰਿਕੁਐਸਟ ਹੈ ਕਿਤੇ ਇਹ ਨਾ ਸਮਝੋ ਵੀ ਤੁਹਾਡੇ ਤੋਂ 100 ਰੁਪਈਆ ਜ਼ਿਆਦਾ ਰਹਿ ਰਿਹਾ। ਮੈਂ 100 ਰੁਪਈਆ ਨਹੀਂ, ਮੈਂ ਇੱਕ ਬੈਲੈਂਸ ਕ੍ਰੀਏਟ ਕਰ ਰਿਹਾ। ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ, ਮੈਂ ਬੈਲੈਂਸ ਕ੍ਰੀਏਟ ਕਰ ਰਿਹਾ ਕਿ ਜੇ 50 ਦੇ ਵਿੱਚੋਂ 40 ਮੁੰਡੇ ਆ ਅਤੇ 10 ਕੁੜੀਆਂ, ਇਹ ਠੀਕ ਹੈ, ਇੱਕ ਤੁਕ ਤਾਂ ਮੇਰੀ ਬਣ ਜੂ ਵੀ ਠੀਕ ਹੈ, ਕੁਛ ਟਾਈਮ ਲਈ ਮੇਰਾ ਚੈਨਲ ਚੱਲ ਪਊਗਾ ਜਾਂ ਤੁਸੀਂ ਕੁਛ ਟਾਈਮ ਲਈ ਜੁੜਦੇ ਰਹੋਗੇ। ਤੁਸੀਂ ਮੁੰਡੇ ਵਾਲੇ ਹੋ ਤਾਂ ਕੁੜੀਆਂ ਦੇ ਰਿਸ਼ਤੇ ਬਹੁਤ ਘੱਟ ਨੇ ਜਾਂ ਕੁੜੀਆਂ ਵਾਲੇ ਨੇ ਮੁੰਡਿਆਂ ਵਾਲੇ ਤਾਂ ਬਹੁਤ ਹੋ ਗਏ। ਇਸ ਤਰ੍ਹਾਂ ਮੈਂ ਇਹਨੂੰ ਬੈਲੈਂਸ ਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਨੂੰ ਬੈਲੈਂਸ ਕ੍ਰੀਏਟ ਹੁੰਦਾ ਵੀ ਨਜ਼ਰ ਆ ਰਿਹਾ। 12 ਰਿਸ਼ਤੇ ਅੱਜ ਕੁੜੀਆਂ ਦੇ ਨੇ, 18 ਮੁੰਡਿਆਂ ਦੇ ਨੇ, ਮਤਲਬ ਟੋਟਲ ਜਿਹੜੇ 30 ਰਿਸ਼ਤੇ ਨੇ, 30 ਦੇ ਵਿੱਚੋਂ 13 ਰਿਸ਼ਤੇ NRI ਨੇ, ਵਿੱਚੇ ਮੁੰਡੇ ਅਤੇ ਵਿੱਚੇ ਕੁੜੀਆਂ। ਮੰਨ ਕੇ ਚੱਲੋ ਜਿਹੜਾ ਇਹ 100 ਰੁਪਈਆ ਲੈਸ ਮੈਂ ਕੁੜੀਆਂ ਦੇ ਲਈ ਕੀਤਾ ਹੈ, ਇਹਦੇ ਨਾਲ ਇੱਕ ਬੈਲੈਂਸ ਕ੍ਰੀਏਟ ਹੋ ਜਾਏਗਾ। ਜੇ 50 ਰਿਸ਼ਤੇ ਪਾਵਾਂਗੇ ਆਪਾਂ, ਲਗਭਗ ਆਪਾਂ ਨੂੰ ਜੇ 25-25 ਨਹੀਂ ਤਾਂ 20 ਅਤੇ 30 ਦੀ ਰੇਸ਼ੋ ਵੀ ਨਿਕਲ ਆਉਂਦੀ ਹੈ ਨਾ, ਵੀ 20 ਕੁੜੀਆਂ ਦੇ ਅਤੇ 30 ਮੁੰਡਿਆਂ ਦੇ, ਆਪਣਾ ਬਹੁਤ ਵੱਡਾ ਇਹਦੇ ਵਿੱਚ ਬੈਨੀਫਿਟ ਹੈਗਾ। ਕਿਉਂਕਿ ਮੁੰਡੇ ਵਾਲਿਆਂ ਨੂੰ ਵੀ ਜੇ 100 ਰੁਪਈਆ ਘੱਟ ਵੱਧ ਨਾ ਦੇਖੋ, ਜੇ ਮੰਨ ਕੇ ਚੱਲੋ ਕੁੜੀਆਂ ਦੇ ਰਿਸ਼ਤੇ ਚੈਨਲ ਦੇ ਉੱਪਰ ਜ਼ਿਆਦਾ ਆਉਣਗੇ ਤਾਂ ਤੁਹਾਡੇ ਕੋਲ ਵੀ ਜਿਹੜੀ ਆਪਸ਼ਨ ਹੋਏਗੀ ਇੱਕ ਫੋਨ ਲਗਾਉਣ ਦੀ। ਅਤੇ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ ਜੀ ਅਤੇ ਕਮੈਂਟ ਜ਼ਰੂਰ ਕਰੋ। ਮੇਰੀ ਇਹ ਜਿਹੜੀ ਮੈਂ ਬੜਾ ਸੋਚ ਸਮਝ ਕੇ ਕਦਮ ਲਿਆ, ਉਠਾਇਆ ਅਤੇ ਇਹ ਮੇਰਾ ਕਿੱਦਾਂ ਦਾ ਲੱਗਿਆ। ਅਤੇ ਦੂਸਰਾ, ਜਿਨ੍ਹਾਂ ਨੇ ਐਡ ਪਵਾਉਣੀ ਹੈ, ਪ੍ਰੋਗਰਾਮ ਦੀ ਸਮਾਪਤੀ ਹੈ, 9501725405, ਜਾਂ ਜਿਹੜੀ ਵੀ ਸਾਰੀ ਵੀਡੀਓ ਦੇਖੀ ਹੈ, ਸਾਰੀ ਵੀਡੀਓ ਦੇ ਹੇਠਾਂ ਲਾਲ ਪੀਲੀ ਪੱਟੀ ਦੇ ਵਿੱਚ ਮੇਰਾ ਨੰਬਰ ਲਗਭਗ ਦਿੱਤਾ ਹੋਇਆ ਸੀਗਾ। ਇਹਦੇ ਉੱਤੇ ਤੁਸੀਂ ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਭੇਜਣਾ ਅਤੇ ਤੁਹਾਨੂੰ ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਕਮੈਂਟ ਕਰਨਾ ਨਾ ਭੁੱਲਿਓ ਅਤੇ ਇੱਕ ਹੋਰ, ਜਿੰਨਾ ਤੱਕ ਇਹ ਵੀਡੀਓ ਦੀ ਜ਼ਰੂਰਤ ਆ ਉੱਥੋਂ ਤੱਕ ਇਹ ਵੀਡੀਓ ਨੂੰ ਪਹੁੰਚਾਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲੇ ਹਰੇਕ ਵੀਡੀਓ ਪਹੁੰਚਦੀ ਰਹੇ ਅਤੇ ਕੋਈ ਵੀ ਵੀਡੀਓ ਮਿਸ ਨਾ ਹੋਵੇ। Thank you, ਧੰਨਵਾਦ ਜੀ।